ਪਟਿਆਲਾ ਜ਼ਿਲ੍ਹੇ ਦੇ ਹਲਕਾ ਘਨੌਰ ਦੇ ਵਿਧਾਇਕ ਗੁਰਲਾਲ ਸਿੰਘ ਘਨੌਰ ਵੱਲੋਂ ਪਬਰੀ ਵਿਖੇ ਸਰਕਾਰੀ ਸਮਾਰਟ ਸਕੂਲ ਵਿਖੇ ਪਹੁੰਚ ਕੇ ਹੋਏ ਵਿਕਾਸ ਕਾਰਜ ਦਾ ਉਦਘਾਟਨ ਕੀਤਾ। ਗੁਰਲਾਲ ਸਿੰਘ ਘਨੌਰ ਨੇ ਦੱਸਿਆ ਕਿ ਸਕੂਲ ਵਿੱਚ ਪਿਛਲੇ 3 ਸਾਲਾਂ ਤੋਂ 42 ਲੱਖ ਰੁਪਏ ਖਰਚ ਕਰਕੇ ਸਕੂਲ ਦੀਆਂ ਚਾਰ ਦੀਵਾਰੀਆਂ, ਨਵੇਂ ਕਲਾਸਰੂਮ ਅਤੇ ਹੋਮ ਸਾਇੰਸ ਲੈਬ ਅਤੇ ਹੋਰ ਵੀ ਬਹੁਤ ਸਹੂਲਤਾਂ ਬਣਾਈਆਂ ਗਈਆਂ ਹਨ ਅਤੇ ਉਹਨਾਂ ਨੇ ਸਕੂਲ ਦੇ ਪ੍ਰਿੰਸੀਪਲ ਮਨਦੀਪ ਸਿੰਘ ਚੀਮਾ ਅਤੇ ਸਮੂਹ ਸਟਾਫ, ਗ੍ਰਾਮ ਪੰਚਾਇਤ ਅਤੇ ਆਏ ਹੋਏ ਸਰਪੰਚਾਂ ਦਾ ਧੰਨਵਾਦ ਕੀਤਾ।
ਜਿਹੜਾ ਉਪਰਾਲਾ ਕੀਤਾ ਗਿਆ ਹੈ, ਅੱਜ ਤੁਸੀਂ ਇੱਥੇ ਆਏ ਹੋ ਮੁੱਖ ਮਹਿਮਾਨ ਬਣ ਕੇ, ਤਾਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਜੀ। ਸੀਨੀਅਰ ਸੈਕੰਡਰੀ ਸਕੂਲ ਪਬਰੀ, ਸਿੱਖਿਆ ਕ੍ਰਾਂਤੀ, ਬਦਲਦਾ ਪੰਜਾਬ ਨੂੰ ਲੈ ਕੇ ਸੀਨੀਅਰ ਸੈਕੰਡਰੀ ਸਕੂਲ ਪਬਰੀ ਦੇ ਵਿੱਚ ਅੱਜ ਇੱਕ ਪ੍ਰੋਗਰਾਮ ਸਾਲਾਨਾ ਰੱਖਿਆ ਗਿਆ, ਜਿਸ ਦੇ ਵਿੱਚ ਜੋ ਕੰਮ ਪਿਛਲੇ 3 ਸਾਲ ਦੇ ਵਿੱਚ ਪਬਰੀ ਦੇ ਵਿੱਚ ਕਰਾਏ ਗਏ, ਸਕੂਲ ਦੇ ਵਿੱਚ ਤਕਰੀਬਨ 42 ਲੱਖ ਰੁਪਏ ਦੇ ਨਾਲ, ਜਿਹਦੇ ਵਿੱਚ ਤਿੰਨ ਕਲਾਸਰੂਮ, ਬਾਉਂਡਰੀ ਵਾਲ, ਲੈਬੋਰਟਰੀ, ਇਹ ਸਾਰਾ ਕੰਮ ਜਿਹੜਾ ਕਰਾਇਆ ਗਿਆ ਚੰਗੀ ਸਿੱਖ ਸਹੂਲਤ ਦੇ ਲਈ। ਸੋ ਸਕੂਲ ਦੇ ਪ੍ਰਿੰਸੀਪਲ ਮਨਦੀਪ ਸਿੰਘ ਜੀ ਚੀਮਾ ਸਾਹਿਬ, ਸਮੂਹ ਇਹਨਾਂ ਦਾ ਸਾਰਾ ਸਟਾਫ, ਗ੍ਰਾਮ ਪੰਚਾਇਤ ਪਬਰੀ, ਕਿਉਂ 3 ਸਾਲ ਦੇ ਵਿੱਚ ਬਹੁਤ ਜ਼ਿਆਦਾ ਸਕੂਲਾਂ ਦੇ ਵਿੱਚ, ਤਕਰੀਬਨ 98% ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆਉਣ ਦੇ ਲਈ ਜਿੱਥੇ ਵੀ ਚਾਰ ਦੀਵਾਰੀ ਦੀ ਲੋੜ ਸੀ, ਜਿੱਥੇ ਵੀ ਕਲਾਸਰੂਮ ਦੀ ਲੋੜ ਸੀ, ਜਿੱਥੇ ਵੀ ਲੈਬ ਦੀ ਲੋੜ ਸੀ, ਚਾਹੇ ਉਹ ਵਾਸ਼ਰੂਮ, ਟਾਇਲਟਾਂ ਦੀ ਲੋੜ ਸੀ, ਉਹ ਸਾਰੇ ਕੰਮ ਜਿਹੜੇ ਕੰਪਲੀਟ ਕੀਤੇ ਗਏ। ਇਸ ਦੇ ਨਾਲ ਦੋ ਫਾਇਦੇ ਹੋ ਜਾਂਦੇ ਆ ਕਿ ਨਾਲੇ ਤਾਂ ਜਿਹੜਾ ਕੰਮ ਹੋਇਆ ਉਹ ਚੈੱਕ ਹੋ ਜਾਂਦਾ, ਨਾਲੇ ਜਿਹੜੀ ਨਵੀਂ ਡਿਮਾਂਡ ਜਿਹੜੀ ਆ ਉਹ ਸਕੂਲਾਂ ਦੇ ਵਿੱਚੋਂ ਬੱਚਿਆਂ ਤੋਂ ਮਿਲ ਕੇ, ਪ੍ਰਿੰਸੀਪਲ ਸਾਹਿਬਾਨਾਂ ਨੂੰ ਮਿਲ ਕੇ ਉਹ ਨਵੀਂ ਜਿਹੜੀ ਡਿਮਾਂਡ ਦਾ ਵੀ ਪਤਾ ਲੱਗ ਜਾਂਦਾ।
ਸਰ, ਕਿੰਨੇ ਕੁ ਜਿਹੜੇ ਅੱਜ ਉਦਘਾਟਨ ਕੀਤੇ ਗਏ ਨੇ ਸਕੂਲਾਂ ਦੇ ਵਿੱਚ, ਕਿੰਨੇ ਕੁ?
ਤਕਰੀਬਨ ਹਰ ਇੱਕ ਹਲਕੇ ਦੇ ਵਿੱਚ ਕੀਤਾ ਗਿਆ। ਹਲਕੇ ਘਨੌਰ ਦੇ ਵਿੱਚ ਅੱਜ ਦੋ ਉਦਘਾਟਨ ਕੀਤੇ ਗਏ ਨੇ, ਨਰੜੂ ਦੇ ਵਿੱਚ ਤੇ ਪਬਰੀ ਦੇ ਵਿੱਚ, ਦੋਨਾਂ ਦੇ ਵਿੱਚ ਜਿਹੜਾ ਉਦਘਾਟਨ ਅੱਜ ਕੀਤਾ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਸਕੂਲਾਂ ਦੇ ਵਿੱਚ ਜਿਹੜਾ ਉਹ ਵੱਧ ਚੜ੍ਹ ਕੇ ਜਿਹੜੇ ਉਦਘਾਟਨ ਕੀਤੇ ਜਾਣਗੇ, ਕਿਉਂ ਤਕਰੀਬਨ ਕੋਈ ਐਸਾ ਸਕੂਲ ਨਹੀਂ ਜਿੱਥੇ ਆਪਾਂ ਗ੍ਰਾਂਟ ਨਾ ਦਿੱਤੀ ਹੋਵੇ। ਜਿੱਥੇ ਦਿੱਤੀ ਉੱਥੇ ਆਪਾਂ ਜ਼ਰੂਰ ਜਿਹੜਾ ਉਹ ਜਾ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ ਜੀ ਸਾਰੇ ਮੀਡੀਆ ਵਾਲਿਆਂ ਦਾ ਵੀ, ਪਬਰੀ ਵਾਲੀ ਸੰਗਤ ਦਾ ਵੀ, ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਸਰਪੰਚ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਮੈਂ ਨਿਸ਼ਾ ਗੋਇਲ, working as a home science mistress in Government Senior Secondary School Pabri। ਮੈਂ ਇੱਥੇ ਹੋਮ ਸਾਇੰਸ ਦਾ ਲੈਬ ਜਿਹੜੀ ਬਣਾਈ ਹੈ, ਪ੍ਰਿੰਸੀਪਲ ਮਨਦੀਪ ਸਿੰਘ ਚੀਮਾ ਜੀ ਦੀ ਅਗਵਾਈ ਹੇਠ ਬਣਾਈ ਗਈ ਹੈ। ਪਹਿਲਾਂ ਇੱਥੇ ਜੋ 2017 'ਚ ਮੈਂ ਜੁਆਇਨਿੰਗ ਕੀਤਾ ਸੀ, ਕੋਈ ਲੈਬ ਨਹੀਂ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਇੱਕ ਸਿੰਗਾਪੁਰ ਪ੍ਰੋਜੈਕਟ ਭੇਜਿਆ ਸੀ, ਜਿਹੜੇ ਪ੍ਰਿੰਸੀਪਲਸ ਨੂੰ ਭੇਜਿਆ ਗਿਆ ਸੀ। ਉਹਦੇ ਵਿੱਚ ਸਾਡੇ ਪ੍ਰਿੰਸੀਪਲ ਸਰ ਮਨਦੀਪ ਸਿੰਘ ਚੀਮਾ ਜੀ ਵੀ ਜੁਆਇਨ ਕੀਤਾ ਸੀ ਉਹਨਾਂ ਨੇ। ਉਹਨਾਂ ਨੇ ਫਿਰ ਅੱਗੇ ਇਨੀਸ਼ੀਏਟਿਵ ਲੈ ਲੈ ਕੇ ਆਊਟਸੋਰਸਿੰਗ ਤੋਂ ਪੈਸਾ ਵਗੈਰਾ ਇਕੱਠਾ ਕਰਕੇ ਇੱਕ 4-5 ਲੱਖ ਦੇ ਵਿੱਚ ਲੈਬ ਬਣਾਈ ਹੈ, ਜਿਹਦੇ ਵਿੱਚ ਮੈਂ as a home science mistress ਬੱਚਿਆਂ ਨੂੰ ਫੂਡ ਬਾਰੇ ਦੱਸ ਰਹੀ ਹਾਂ। ਤੁਸੀਂ ਅੱਜ ਕੱਲ੍ਹ ਜਾਣਦੇ ਹੀ ਹੋ ਵੀ ਜਿਹੜੇ ਫੂਡ ਦਾ ਟ੍ਰੈਂਡ, ਬਾਹਰਲਾ ਫੂਡ, ਜੰਕ ਫੂਡਸ ਦਾ ਟ੍ਰੈਂਡ ਜ਼ਿਆਦਾ ਹੋ ਰਿਹਾ ਹੈ, ਜਿਹਦੇ ਨਾਲ ਪ੍ਰੋਬਲਮਸ ਵੀ ਬਹੁਤ ਆ ਰਹੀ ਹੈ, ਡਾਇਬਟਿਕ, ਬੀਪੀ, ਹੈ ਨਾ, ਸ਼ੂਗਰ, ਕੈਂਸਰ ਜੈਸੇ ਪੇਸ਼ੈਂਟਸ ਆ ਰਹੇ ਹੈ, ਕਿਉਂਕਿ ਬੱਚੇ ਪੈਕਡ ਫੂਡ ਜਿਵੇਂ ਬਿਸਕਿਟਸ ਵਗੈਰਾ, ਈਚ ਐਂਡ ਐਵਰੀਥਿੰਗ, ਬਾਹਰਲਾ ਫੂਡ ਜ਼ਿਆਦਾ ਖਾ ਰਹੇ ਹੈ। ਤਾਂ ਇੱਥੇ ਲੈਬ ਇਸ ਕਰਕੇ ਬਣਾਈ ਗਈ ਹੈ ਤਾਂ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਨਾਲ, ਸਟੱਡੀਜ਼ ਦੇ ਨਾਲ ਨਾਲ ਜਿਹੜੀ ਬੇਸਿਕ ਨੀਡ ਹੈ ਫੂਡ ਦੀ, ਉਹ ਵੀ ਪ੍ਰੋਵਾਈਡ ਕੀਤੀ ਜਾਵੇ, ਤਾਂ ਕਿ ਬੱਚੇ ਜਿਹੜੇ ਹੈ ਆਪਣੇ ਫਿਊਚਰ ਦੇ ਵਿੱਚ ਪ੍ਰੋਬਲਮਸ ਘੱਟ ਆਉਣ। ਜਿਵੇਂ ਬੱਚਿਆਂ ਦਾ ਟ੍ਰੈਂਡ ਕੀ ਜਾ ਰਿਹਾ ਪੰਜਾਬ ਦੇ ਵਿੱਚ ਜ਼ਿਆਦਾਤਰ ਵੀ ਬਾਹਰ ਜਾ ਰਹੇ ਬੱਚੇ, ਤਾਂ ਉੱਥੇ ਉਹਨਾਂ ਨੂੰ ਫੂਡ ਦੀ ਪ੍ਰੋਬਲਮ ਆ ਰਹੀ ਹੈ, ਤਾਂ ਉਹਨਾਂ ਨੂੰ ਕੁਕਿੰਗ ਸਕਿੱਲਸ ਦੇ ਕੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹਾ ਕਰਕੇ ਤਾਂ ਕਿ ਉਹ ਐਜ਼ ਏ ਕੋਰਸ ਵੀ ਲੈ ਸਕਣ। ਕੋਰਸ ਮੀਨਸ ਮਤਲਬ ਜੇ ਉਹਨਾਂ ਨੂੰ ਕੋਈ ਵੀ ਕੰਮ ਬਾਹਰ ਜਾ ਕੇ ਨਹੀਂ ਮਿਲ ਰਿਹਾ, ਉਹ ਆਪਣਾ ਕੁਛ ਐਜ਼ ਏ ਕੁਕਿੰਗ ਨੂੰ, ਜਿਵੇਂ ਬੇਕਰੀ ਨੂੰ, ਡੋਸਾ ਵਗੈਰਾ, ਇਹ ਸਾਰੀਆਂ ਚੀਜ਼ਾਂ ਨੂੰ, ਜਿਵੇਂ ਸਾਊਥ ਇੰਡੀਅਨ ਫੂਡਸ, ਉੱਥੇ ਜਾ ਕੇ ਸਟਾਲਸ ਲਗਾ ਕੇ ਆਪਣਾ ਅਰਨਿੰਗ ਸੋਰਸ ਬਣਾ ਸਕਦੇ ਨੇ। ਤਾਂ ਇਹਨਾਂ ਇਨੀਸ਼ੀਏਟਿਵਸ ਇਹ ਸਾਰੇ ਲਈ ਮੈਂ ਥੈਂਕਫੁਲ ਹੋਵਾਂਗੀ ਆਪਣੇ ਪ੍ਰਿੰਸੀਪਲ ਸਰ ਜੀ ਦਾ, ਪ੍ਰਿੰਸੀਪਲ ਸਰ ਮਨਦੀਪ ਸਿੰਘ ਚੀਮਾ ਜੀ ਦਾ, ਐਸਐਮਸੀ ਕਮੇਟੀ ਦਾ, ਮੇਰੇ ਸਾਰੇ ਸਟਾਫ ਮੈਂਬਰਸ, ਉਹ ਮੇਰੇ ਨਾਲ ਖੜ੍ਹੇ ਸੀ। ਜਦੋਂ ਵੀ ਅਸੀਂ ਕੋਈ ਵੀ ਪ੍ਰੋਬਲਮ ਆਈ, ਉਹਨਾਂ ਨਾਲ ਮਿਲ ਕੇ ਇਹ ਪ੍ਰੋਬਲਮ ਨੂੰ ਸੌਰਟ ਆਊਟ ਕੀਤਾ। ਤੇ ਮੈਂ ਰੀਅਲੀ ਥੈਂਕਫੁਲ ਕਰਾਂਗੀ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਇਹ ਸਿੰਗਾਪੁਰ ਪ੍ਰੋਜੈਕਟ ਚਲਾਇਆ, ਕਿਉਂਕਿ ਉਹਨਾਂ ਦੀ ਅਗਵਾਈ ਹੇਠ ਚਲਾਇਆ ਗਿਆ ਤਾਂ ਕਿ ਅੱਗੇ ਇਨੀਸ਼ੀਏਟਿਵ ਮਿਲਿਆ। ਬੇਸਿਕ ਫੂਡ ਨਿਊਟ੍ਰੀਸ਼ਨ ਵੈਲਿਊ ਨੂੰ ਦੱਸਣਾ ਸੀਗਾ ਵੀ ਜਿਹੜੇ ਮਿਲਟਸ, ਜਿਹੜੇ ਫੂਡ ਅਸੀਂ ਭੁੱਲ ਚੁੱਕੇ ਹਾਂ। ਤੁਸੀਂ ਦੇਖੋ ਵੀ ਬਾਜਰਾ, ਰਾਗੀ, ਇਹ ਜਿਹੜੇ ਮਿਲਟਸ ਹੈ, ਇਹ ਸਾਰੇ ਫੂਡਸ ਅਸੀਂ ਭੁੱਲ ਚੁੱਕੇ ਹਾਂ। ਅਸੀਂ ਕਿਹਨਾਂ ਚੀਜ਼ਾਂ 'ਤੇ ਆ ਗਏ, ਮੋਮੋਜ਼ ਵਗੈਰਾ, ਜਿਹਦੇ ਵਿੱਚ ਕੁਛ ਵੀ ਵੈਲਿਊ ਨਹੀਂ ਰਹੀ। ਉਹਨਾਂ ਨੂੰ ਪੈਕਿੰਗ ਕਰਕੇ ਹੋਰ ਵੀ ਉਹਦੇ ਵਿੱਚ ਪ੍ਰੀਜ਼ਰਵੇਟਿਵਸ ਪਾ ਕੇ ਜਿਹੜੇ ਫੂਡ ਹੈਲਥ ਨੂੰ ਡਿਸਟਰੋਏ ਕਰ ਰਹੇ ਆ, ਉਹਨਾਂ ਹੈਲਥ ਨੂੰ ਇਸ਼ੂਜ਼ ਨੂੰ ਖਤਮ ਕਰਨ ਲਈ ਇਹ ਇੱਕ ਬਹੁਤ ਅੱਛਾ ਉਪਰਾਲਾ ਕੀਤਾ ਗਿਆ, ਜਿਹੜਾ ਸਾਡੇ ਸਕੂਲ ਦੇ ਵਿੱਚ I think first lab ਹੋਊਗੀ, ਹੋਮ ਸਾਇੰਸ ਲੈਬ। ਜੋ ਤੁਸੀਂ ਦੇਖਿਆ ਹੀ ਹੈ ਕਿੰਨੇ ਇਕਵਿਪਮੈਂਟ ਸਰ ਨੇ ਪ੍ਰੋਵਾਈਡ ਕੀਤੇ ਹੈ। ਤਾਂ ਅਸੀਂ ਹੋਰ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਵੈਲ ਪ੍ਰੈਕਟੀਕਲਸ ਕਰਵਾ ਕੇ ਬੱਚਿਆਂ ਨੂੰ ਇਹਨਾਂ ਦੀ ਫੂਡ ਦੀ ਬੇਸਿਕ ਨੀਡਸ ਦੀ, ਜਿਹੜੀ ਬੇਸਿਕ ਨਿਊਟ੍ਰੀਟਿਵ ਵੈਲਿਊਜ਼ ਹੈ, ਉਹਨਾਂ ਨੂੰ ਦੇ ਸਕੀਏ।
ਸਰ, ਆਪਣਾ ਨਾਮ ਦੱਸੋ।
ਹਾਂ, ਮੈਂ ਮਨਦੀਪ ਸਿੰਘ ਚੀਮਾ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਬਰੀ, ਡਿਸਟ੍ਰਿਕਟ ਪਟਿਆਲਾ। ਅੱਜ ਸਾਡੇ ਕੋਲ ਮਾਨਯੋਗ ਐਜੂਕੇਸ਼ਨ ਮਿਨਿਸਟਰ ਸਾਹਿਬ ਤੇ ਸਾਡੇ ਹਲਕੇ ਦੇ ਮਾਨਯੋਗ ਵਿਧਾਇਕ ਸਰਦਾਰ ਗੁਰਲਾਲ ਸਿੰਘ ਜੀ ਘਨੌਰ, ਸਕੂਲ ਦੇ ਵਿੱਚ ਬਾਉਂਡਰੀ ਵਾਲ ਨਵੀਂ ਬਣੀ ਹੈ, ਪਲੱਸ ਤਿੰਨ ਕਮਰੇ, ਪਲੱਸ ਇੱਕ ਅਸੀਂ ਹੋਮ ਸਾਇੰਸ ਲੈਬ ਤਿਆਰ ਕੀਤੀ ਹੈ, ਉਹਦਾ ਉਦਘਾਟਨ ਕਰਨ ਲਈ ਪਹੁੰਚ ਰਹੇ ਨੇ। ਪੰਜਾਬ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ ਬੈਚ ਵਾਈਜ਼ ਅਲੱਗ-ਅਲੱਗ ਤੌਰ ਤੇ ਪ੍ਰਿੰਸੀਪਲਸ ਨੂੰ ਸਿੰਗਾਪੁਰ ਟ੍ਰੇਨਿੰਗ ਲਈ ਭੇਜਿਆ ਸੀ, ਤਾਂ ਮੈਂ ਵੀ ਉਸ ਟ੍ਰੇਨਿੰਗ ਦਾ ਵਿੱਚ ਹਿੱਸੇਦਾਰ ਸੀ। ਤਾਂ ਉਸ ਟ੍ਰੇਨਿੰਗ ਦੇ ਤੋਂ ਬਾਅਦ ਮੈਂ ਇੱਕ ਪ੍ਰੋਜੈਕਟ ਚੂਜ਼ ਕੀਤਾ ਸੀ ਕਿ ਮੈਂ ਆਪਣੇ ਸਕੂਲ 'ਚ 6ਵੀਂ ਤੋਂ 12ਵੀਂ ਤੱਕ ਦੇ ਸਾਰੇ ਬੱਚਿਆਂ ਨੂੰ ਜਿਹੜੀ ਹੈ ਹੋਮ ਸਾਇੰਸ ਦੀ ਟ੍ਰੇਨਿੰਗ, ਜਿਹਦੇ ਤਹਿਤ ਬੱਚੇ ਜਿਹੜਾ ਆਪਣਾ ਖਾਣਾ, ਆਪਣਾ ਚਾਹ ਬਾਹਰ ਉਹ ਆਪ ਬਣਾ ਸਕਣ, ਤੇ ਇਸੇ ਤਹਿਤ ਸਰਕਾਰ ਵੱਲੋਂ ਕਮਰਾ ਪ੍ਰੋਵਾਈਡ ਕਰਵਾਇਆ ਗਿਆ ਤੇ ਹੋਮ ਸਾਇੰਸ ਲੈਬ ਦਾ ਜਿੰਨਾ ਵੀ ਸਮਾਨ ਹੈ, ਉਹ ਅਦਰ ਸੋਰਸਿਸ ਤੋਂ ਪ੍ਰੋਵਾਈਡ ਕਰਕੇ ਇੱਕ ਬੈਸਟ ਹੋਮ ਸਾਇੰਸ ਲੈਬ ਜਿਹੜੀ ਹੈ, ਉਹ ਬੱਚਿਆਂ ਲਈ ਤਿਆਰ ਕੀਤੀ ਗਈ ਹੈ। ਇਸ ਦੇ ਲਈ ਮੈਂ ਪੰਜਾਬ ਸਰਕਾਰ ਦਾ, ਆਪਣੇ ਹਲਕਾ ਐਮਐਲਏਜ਼ ਦਾ ਤੇ ਸਮੂਹ ਸਟਾਫ ਦਾ, ਜਿਨ੍ਹਾਂ ਦੀ ਸਹਾਇਤਾ ਦੇ ਨਾਲ ਇਹ ਸਾਰਾ ਕੰਮ ਜਿਹੜਾ ਹੈ ਉਹ ਸਿਰੇ ਚੜ੍ਹ ਸਕਿਆ ਹੈ, ਤੇ ਉਹਨਾਂ ਕੰਪਨੀਆਂ ਦਾ ਜਿਨ੍ਹਾਂ ਕੋਲੋਂ ਮੈਂ ਇਹ ਸਮਾਨ ਖਰੀਦਿਆ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। Thank you very much.
ਤੇ ਤੁਸੀਂ ਬੱਚਿਆਂ ਨੂੰ ਜਿਹੜਾ ਹੈਗਾ ਇੱਥੇ ਮਤਲਬ ਵੀ ਹਰ ਤਰ੍ਹਾਂ ਦਾ ਖਾਣਾ ਬਣਾਉਣਾ ਸਿਖਾਓਗੇ ਜਾਂ ਕਿਵੇਂ?
ਹਾਂਜੀ, ਮੇਰੇ ਕੋਲ ਹੋਮ ਸਾਇੰਸ ਟੀਚਰ ਨੇ ਜੀ, ਸ਼੍ਰੀਮਤੀ ਨਿਸ਼ਾ ਗੋਇਲ ਜੀ, ਤੇ ਉਹਨਾਂ ਵੱਲੋਂ ਪਹਿਲਾਂ ਵੀ ਕੋਸ਼ਿਸ਼ ਰਹਿੰਦੀ ਹੈ, ਲੇਕਿਨ ਉਹਨਾਂ ਕੋਲ ਅਜਿਹੀ ਲੈਬ ਜਿਹੜੀ ਸੀ, ਹਾਈ ਟੈਕ ਲੈਬ ਜਿਹਨੂੰ ਮੈਂ ਕਹਿ ਸਕਦਾ ਕਿ ਉਹ ਉਹਨਾਂ ਕੋਲ ਪ੍ਰੋਵਾਈਡ ਨਹੀਂ ਸੀ। ਤੇ ਜਦੋਂ ਸਿੰਗਾਪੁਰ ਗਿਆ ਤਾਂ ਉੱਥੇ ਸਿੰਗਾਪੁਰ ਦਾ ਜਦੋਂ ਕਲਚਰ ਦੇਖਿਆ ਕਿ ਉਸ ਸਕੂਲਾਂ ਦੇ ਵਿੱਚ ਸਾਰੇ ਬੱਚਿਆਂ ਨੂੰ ਕੁਕਿੰਗ ਸਿਖਾਉਂਦੇ ਨੇ, ਤਾਂ ਉੱਥੋਂ ਮੋਟੀਵੇਟ ਹੋ ਕੇ ਮੈਂ ਆਪਣੇ ਸਕੂਲ ਦੇ ਸਾਰੇ ਬੱਚਿਆਂ ਨੂੰ ਇਹ ਮੈਂ ਜਿਹੜੀ ਹੋਮ ਸਾਇੰਸ ਦੇ ਵਿੱਚ ਪਰਫੈਕਟ ਕਰਨਾ ਚਾਹੁੰਦਾ, ਤਾਂ ਜੋ ਬੱਚੇ ਜਿਹੜੇ ਜਦੋਂ ਬਾਹਰ ਪੜ੍ਹਨ ਜਾਂਦੇ ਨੇ ਤਾਂ ਉਹਨਾਂ ਨੂੰ ਆਪਣੇ ਖਾਣਾ ਬਣਾਉਣ ਦੇ ਵਿੱਚ ਕਦੇ ਵੀ ਕੋਈ ਪ੍ਰੋਬਲਮ ਨਾ ਆਵੇ।
ਬੱਚਿਆਂ ਨੂੰ ਹੋਰ ਵੀ ਕੀ ਐਕਟੀਵਿਟੀ ਸਿਖਾਈ ਜਾਂਦੀ ਹੈ ਸਕੂਲ ਦੇ ਵਿੱਚ?
ਬੱਚਿਆਂ ਨੂੰ ਜਿੱਥੇ ਅਸੀਂ ਬੈਸਟ ਇਨਫਰਾਸਟ੍ਰਕਚਰ ਪ੍ਰੋਵਾਈਡ ਕਰਾ ਰਹੇ ਹਾਂ ਸਰਕਾਰ ਦੀ ਸਹਾਇਤਾ ਦੇ ਨਾਲ, ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਬਹੁਤ ਸਾਰੀਆਂ ਗ੍ਰਾਂਟਾਂ ਜਿਹੜੀਆਂ ਨੇ ਸਕੂਲਾਂ ਨੂੰ ਜਾਰੀ ਕੀਤੀਆਂ ਗਈਆਂ ਨੇ। ਪਿਛਲੇ ਸਾਲਾਂ ਦੇ ਵਿੱਚ ਬਾਉਂਡਰੀ ਵਾਲ ਦੀ ਗ੍ਰਾਂਟ ਨੀਅਰ ਅਬਾਊਟ ਕੋਈ 14 ਲੱਖ ਰੁਪਈਆ ਸਾਨੂੰ ਜਾਰੀ ਕੀਤਾ ਗਿਆ ਸੀ। ਤਿੰਨ ਕਮਰਿਆਂ ਲਈ 21 ਲੱਖ ਰੁਪਈਆ ਜਾਰੀ ਕੀਤਾ ਗਿਆ ਸੀ। ਇਹ ਹੋਮ ਸਾਇੰਸ ਲੈਬ ਜਿਹੜੀ ਤਿਆਰ ਹੋਈ ਹੈ, ਇਹਦੀ ਕੰਸਟਰਕਸ਼ਨ ਦੇ ਲਈ 7 ਲੱਖ ਰੁਪਈਆ ਜਾਰੀ ਕੀਤਾ ਗਿਆ ਸੀ। ਤੇ ਜਿਹਦੇ ਤਹਿਤ ਇਨਫਰਾਸਟ੍ਰਕਚਰ ਇੰਨਾ ਵਧੀਆ ਸਕੂਲ ਦਾ, ਪ੍ਰਾਈਵੇਟ ਸਕੂਲ ਨਾਲੋਂ ਵੀ ਬੈਟਰ ਸਕੂਲ ਹੈ ਇਹ। ਇਸ ਸਕੂਲ ਦੇ ਵਿੱਚ ਤੁਸੀਂ ਇਹ ਦੇਖੋਗੇ ਕਿ ਹਰੇਕ ਕਮਰੇ ਦੇ ਵਿੱਚ ਪ੍ਰੋਜੈਕਟਰਸ ਲੱਗਿਆ ਹੈ, ਹਰੇਕ ਕਮਰੇ ਦੇ ਵਿੱਚ ਸਪੀਕਰ ਹੈ, ਹਰੇਕ ਕਮਰੇ ਦੇ ਵਿੱਚ ਕੈਮਰਾਜ਼ ਲੱਗਿਆ ਹੋਇਆ ਹੈ, ਵਧੀਆ ਬੈਠਣ ਲਈ ਬੈਂਚਿਸ ਪ੍ਰੋਵਾਈਡ ਕੀਤੇ ਗਏ ਨੇ। ਜਿੱਥੇ ਇਹ ਸਕੂਲ ਪੜ੍ਹਾਈ ਦੇ ਵਿੱਚ ਮੱਲਾਂ ਮਾਰ ਰਿਹਾ ਹੈ, ਉੱਥੇ ਇਹ ਖੇਡਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਅੱਗੇ ਹੈ। ਪਿਛਲੇ ਸਾਲ ਦੇ ਵਿੱਚ ਹੀ ਸਾਡੇ ਸਕੂਲ ਦੇ ਦੋ ਬੱਚੇ ਜਿਹੜੇ ਨੇ ਉਹ ਇੰਡੀਆ ਟੀਮ ਵਿੱਚ ਖੇਡ ਕੇ ਆਏ ਨੇ। ਇੱਕ ਬੱਚਾ ਜਿਹੜਾ ਹੈ ਉਹ ਵਾਲੀਬਾਲ ਦੇ ਵਿੱਚ ਇੰਡੀਆ ਟੀਮ ਦੇ ਵੱਲੋਂ ਖੇਡਿਆ ਹੈ ਤੇ ਇੱਕ ਬੱਚਾ ਜਿਹੜਾ ਹੈ ਉਹ ਸਾਡਾ ਕਰਾਸ ਦੇ ਵਿੱਚ ਮੰਗੋਲੀਆ ਜਿਹੜਾ ਹੈ ਉਹ ਹੁਣ ਪਿੱਛੇ ਜਿਹੇ ਖੇਡ ਕੇ ਆਇਆ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।